ਜੀ ਅੱਛਾ ਜੀ।
ਤੇ ਇਸ ਗੁਰਦੁਆਰੇ ਦੇ ਨਾਲ ਦੋ ਇਤਿਹਾਸ ਜੁੜੇ ਹੋਏ ਆ, ਇੱਕ ਸ਼ਹੀਦੀ ਸਥਾਨ ਆ, ਇੱਕ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਆ ਸਮਾਧ ਆ। ਇੱਥੇ ਇਹ ਸਾਡੇ ਪੰਜਵੇਂ ਪਾਤਸ਼ਾਹ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਸਨ, ਇਹ ਉਹਨਾਂ ਦਾ ਸਥਾਨ ਆ। ਬਾਹਰ ਪਹਿਲਾਂ ਅਸੀਂ ਆਪਾਂ ਇੱਥੇ ਮੱਥਾ ਟੇਕ ਲੈਂਦੇ ਹਾਂ, ਫਿਰ ਆਪਾਂ ਉੱਤੇ ਚੱਲਦੇ ਹਾਂ। ਪ੍ਰਕਾਸ਼ ਉੱਤੇ ਹੋ ਰਿਹਾ ਕਿਉਂਕਿ ਥੱਲੇ ਤੁਸੀਂ ਦੇਖੋਗੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਗੁਰੂ ਗ੍ਰੰਥ ਸਾਹਿਬ ਨੂੰ ਉੱਚੇ ਸਥਾਨ ਤੇ ਰੱਖਣਾ ਸੀ ਸੋ that ਉਹਨਾਂ ਦੀ ਡਿਸਰਿਸਪੈਕਟ ਨਾ ਹੋਏ। ਤੇ ਭਾਗ ਲੱਗੇ ਹੋਏ ਆ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਨੂੰ ਤੇ ਪ੍ਰਕਾਸ਼ ਉੱਤੇ ਹੋ ਰਿਹਾ। ਹਾਂਜੀ, ਆਜੋ ਆਪਾਂ ਪਹਿਲਾਂ ਇੱਥੇ ਥੱਲੇ ਮੱਥਾ ਟੇਕ ਲੈਂਦੇ ਹਾਂ।
ਹਾਂਜੀ, ਠੀਕ।
ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ Pakistani ਕੁੜੀ ਦੀ। Pakistani ਕੁੜੀ ਅਹ, ਸਿੱਖਾਂ ਦੇ ਗੁਰੂਆਂ ਬਾਰੇ ਦੱਸਦੀ ਪਈ ਏ, ਨਾਲ ਇੱਥੇ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਵਿੱਚ ਦੱਸਦੀ ਪਈ ਏ, ਸਿੱਖਾਂ ਦੀ ਹਿਸਟਰੀ ਬਾਰੇ 'ਚ ਗੱਲ ਕਰਦੀ ਪਈ ਏ। ਇਹ ਕੁੜੀ pakistan ਦੀ ਬਹੁਤ ਅਹਿਮ ਸਰਕਾਰੀ ਅਫਸਰ ਏ ਤੇ ਇਹਨੇ ਜਦੋਂ ਅਹ, ਸਿੱਖਾਂ ਦੀ ਇਹ ਠੀਕ ਹੈ ਸੰਸਥਾਵਾਂ ਦਾ ਵਿਜ਼ਿਟ ਕੀਤਾ ਤੇ ਉੱਥੇ ਇਹ ਪੂਰੀ ਇਹਨਾਂ ਨੇ ਹਿਸਟਰੀ ਦੱਸੀ ਹੈ। ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ ਕਿ ਇੱਕ ਮੁਸਲਮਾਨ ਕੁੜੀ sikhi ਦੇ ਬਾਰੇ ਵਿੱਚ ਕਿੰਨਾ ਨੌਲੇਜ ਰੱਖਦੀ ਏ ਤੇ ਕਿੰਨਾ ਜ਼ਿਆਦਾ ਨੌਲੇਜ ਹੈ ਉਹਦੇ ਕੋਲ ਕਿ ਇਹ ਪੈਗਾਮ ਜਿਹੜਾ ਹੈ ਉਹ ਸਾਰਿਆਂ ਨੂੰ ਦਿੰਦੀ ਪਈ ਏ, ਨਾਲ ਹਿਸਟਰੀ ਮਹਾਰਾਜਾ ਰਾਜਾ ਮਹਾਰਾਜਾ ਦੀਆਂ ਸ਼ੇਅਰ ਕਰਦੀ ਪਈ ਏ। ਕਾਫੀ ਇੰਟਰਸਟਿੰਗ ਵੀਡੀਓ ਵੀਡੀਓ ਤੁਸੀਂ ਆਖਰ ਤੱਕ ਦੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ video, let's go.
Video social media ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ pakistan ਦੀ ਦੱਸੀ ਜਾ ਰਹੀ ਹੈ। ਇਸ ਵੀਡੀਓ ਦੇ ਵਿੱਚ ਇਹ ਕੁੜੀ ਜੋ ਮੁਸਲਮਾਨ ਦੱਸੀ ਜਾ ਰਹੀ ਹੈ, ਇਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਜੋ ਸਮਾਧ ਹੈ ਉਹ ਤੇ ਪਹੁੰਚੀ ਹੋਈ ਹੈ ਅਤੇ ਦੱਸ ਦਈਏ ਦੋਸਤੋ, ਇਹ ਆਪਣੇ ਆਪ ਨੂੰ ਇਸ ਇਸ ਜਗ੍ਹਾ ਦੇ ਉੱਤੇ ਇੱਕ ਵੱਡੀ ਅਹੁਦੇਦਾਰ ਅ, ਦੱਸ ਰਹੀ ਹੈ ਕਿ ਉਹ ਇੱਕ ਵੱਡੇ ਅਹੁਦੇ ਤੇ ਮੁਲਾਜ਼ਮ ਲੱਗੀ ਹੋਈ ਹੈ ਅਤੇ ਜੋ ਇਹ ਗੁਰੂ ਸਾਹਿਬਾਨ ਇੱਥੇ ਜੋ ਅ, ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਉਹਦੇ ਬਾਰੇ ਕੁਝ ਗੱਲਾਂ ਕਰ ਰਹੀ ਹੈ। ਅਤੇ ਦੋਸਤੋ, ਇਸ ਦੀ ਗੱਲਬਾਤ ਦੇ ਵਿੱਚ ਇੰਨੀ ਕੁ ਜ਼ਿਆਦਾ ਰਿਸਪੈਕਟ ਹੈ, ਇੰਨਾ ਕੁ ਜ਼ਿਆਦਾ ਇਸ ਕੁੜੀ ਨੂੰ ਜੋ ਬੋਲਣ ਦੀ ਤਾਲੀਮ ਹੈ, ਇਹਦੇ ਪਰਿਵਾਰ ਨੇ ਇੰਨਾ ਕੁ ਇਸ ਕੁੜੀ ਨੂੰ ਬੋਲਣਾ ਸਿਖਾਇਆ ਜਾਂ ਇਸ ਸਮਾਜ ਦੇ ਵਿੱਚੋਂ ਸਿੱਖੀ ਹੈ ਕਿ ਇਸ ਦੀ ਚਰਚਾ ਅੱਜ ਸੋਸ਼ਲ ਮੀਡੀਆ ਦੇ ਉੱਤੇ ਹਰ ਪਾਸੇ ਹੋ ਰਹੀ ਹੈ। ਤਾਂ ਆਓ ਦੋਸਤੋ, ਤੁਹਾਨੂੰ ਵੀ ਇਸ ਵੀਡੀਓ ਵੱਲ ਲੈ ਚੱਲਦੇ ਹਾਂ ਅਤੇ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਇਹ ਕੁੜੀ ਆਖਿਰ ਕੀ ਕਹਿ ਰਹੀ ਹੈ ਅਤੇ ਗੁਰੂ ਸਾਹਿਬਾਨਾਂ ਦਾ ਇਹਦੀ ਨਜ਼ਰ ਦੇ ਵਿੱਚ ਕਿੰਨਾ ਕੁ ਅ, ਜੋ ਹੈ ਕਿੰਨੀ ਰਿਸਪੈਕਟ ਹੈ, ਕਿੰਨਾ ਕੁ ਉਹਨਾਂ ਦਾ ਜੋ ਰੁਤਬਾ ਉੱਚਾ ਇਸ ਕੁੜੀ ਦੀ ਨਜ਼ਰ ਦੇ ਵਿੱਚ। ਆਜੋ ਪੂਰੀ ਵੀਡੀਓ ਤੁਹਾਨੂੰ ਦਿਖਾ ਦਿੰਦੇ ਹਾਂ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ। ਆਓ ਦੇਖਦੇ ਹਾਂ ਪੂਰੀ ਵੀਡੀਓ।
ਪਹਿਲਾਂ ਮੈਨੂੰ ਦੱਸੋ, ਭਾਲੂ ਤਾਂ ਨਹੀਂ ਆ ਰਹੀ ਮੈਂ?
ਕਿਵੇਂ, ਕੀ ਕਿਹਾ?
ਭਾਲੂ ਤੇ ਨਹੀਂ ਆ ਰਹੀ ਮੈਂ?
ਨਹੀਂ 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 ਨਹੀਂ
ਨਹੀਂ ਤਾਂ ਚੁੰਨੀ ਉੱਤੇ ਕਰ ਲਾਂ ਨਾ।
ਨਹੀਂ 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 ਸੋਹਣਾ।
ਠੰਡ ਲੱਗਦੀ ਮੈਨੂੰ। ਮੇਰਾ ਨਾਮ ਅਕਸਾ ਹੈ, ਮੈਂ ਇੱਥੇ ਦੀ ਫੈਸਿਲਿਟੀ ਆਫੀਸਰ ਹਾਂ ਜੀ।
ਜੀ।
ਜੀ, ਅੱਛਾ ਜੀ।
ਤੇ ਇਸ ਗੁਰਦੁਆਰੇ ਦੇ ਨਾਲ ਦੋ ਇਤਿਹਾਸ ਜੁੜੇ ਹੋਏ ਆ, ਇੱਕ ਸ਼ਹੀਦੀ ਸਥਾਨ ਆ, ਇੱਕ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਆ ਸਮਾਧ ਆ। ਇੱਥੇ ਇਹ ਸਾਡੇ ਪੰਜਵੇਂ ਪਾਤਸ਼ਾਹ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ, ਉਹਨਾਂ ਦਾ ਸਥਾਨ ਆ। ਬਾਅਦ ਪਹਿਲਾਂ ਅਸੀਂ ਆਪਾਂ ਇੱਥੇ ਮੱਥਾ ਟੇਕ ਲੈਂਦੇ ਹਾਂ, ਫਿਰ ਆਪਾਂ ਉੱਤੇ ਚੱਲਦੇ ਹਾਂ। ਪ੍ਰਕਾਸ਼ ਉੱਤੇ ਹੋ ਰਿਹਾ ਕਿਉਂਕਿ ਥੱਲੇ ਤੁਸੀਂ ਦੇਖੋਗੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਗੁਰੂ ਗ੍ਰੰਥ ਸਾਹਿਬ ਨੂੰ ਉੱਚੇ ਸਥਾਨ ਤੇ ਰੱਖਣਾ ਸੀ ਸੋ that ਉਹਨਾਂ ਦੀ ਡਿਸਰਿਸਪੈਕਟ ਨਾ ਹੋਏ, ਤੇ ਭਾਗ ਲੱਗੇ ਹੋਏ ਆ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਨੂੰ ਤੇ ਪ੍ਰਕਾਸ਼ ਉੱਤੇ ਹੋ ਰਿਹਾ। ਹਾਂਜੀ, ਆਜੋ ਆਪਾਂ ਪਹਿਲਾਂ ਇੱਥੇ ਥੱਲੇ ਮੱਥਾ ਟੇਕ ਲੈਂਦੇ ਹਾਂ।
ਹਾਂਜੀ, ਠੀਕ ਹੈ, Thank you.
ਆਜੋ। ਮੇਰਾ ਨਾਮ ਅਕਸਾ ਹੈ, ਮੈਂ ਇੱਥੇ ਦੀ ਫੈਸਿਲਿਟੀ ਆਫੀਸਰ ਹਾਂ ਜੀ।
ਜੀ। ਜੀ, ਅੱਛਾ ਜੀ।
ਤੇ ਇਸ ਗੁਰਦੁਆਰੇ ਦੇ ਨਾਲ ਦੋ ਇਤਿਹਾਸ ਜੁੜੇ ਹੋਏ ਆ, ਇੱਕ ਸ਼ਹੀਦੀ ਸਥਾਨ ਆ, ਇੱਕ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਆ ਸਮਾਧ ਆ। ਇੱਥੇ ਇਹ ਸਾਡੇ ਪੰਜਵੇਂ ਪਾਤਸ਼ਾਹ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਸਨ, ਉਹਨਾਂ ਦਾ ਸਥਾਨ ਆ। ਬਾਅਦ ਪਹਿਲਾਂ ਅਸੀਂ ਆਪਾਂ ਇੱਥੇ ਮੱਥਾ ਟੇਕ ਲੈਂਦੇ ਹਾਂ, ਫਿਰ ਆਪਾਂ ਉੱਤੇ ਚੱਲਦੇ ਹਾਂ। ਪ੍ਰਕਾਸ਼ ਉੱਤੇ ਹੋ ਰਿਹਾ ਕਿਉਂਕਿ ਥੱਲੇ ਤੁਸੀਂ ਦੇਖੋਗੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਗੁਰੂ ਗ੍ਰੰਥ ਸਾਹਿਬ ਨੂੰ ਉੱਚੇ ਸਥਾਨ ਤੇ ਰੱਖਣਾ ਸੀ ਸੋ that ਉਹਨਾਂ ਦੀ ਡਿਸਰਿਸਪੈਕਟ ਨਾ ਹੋਏ, ਤੇ ਭਾਗ ਲੱਗੇ ਹੋਏ ਆ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਨੂੰ ਤੇ ਪ੍ਰਕਾਸ਼ ਉੱਤੇ ਹੋ ਰਿਹਾ। ਹਾਂਜੀ, ਆਜੋ ਆਪਾਂ ਪਹਿਲਾਂ ਇੱਥੇ ਥੱਲੇ ਮੱਥਾ ਟੇਕ ਲਈਏ।
ਓਕੇ ਜੀ, ਤੇ ਇਹ ਸੀ ਅੱਜ ਦੀ ਵੀਡੀਓ। ਇਹ ਤੁਸੀਂ ਵੀਡੀਓ ਵੇਖੀ ਜਿਹਦੇ ਵਿੱਚ pakistani ਮੁਸਲਿਮ ਕੁੜੀ ਜਿਹੜੀ ਏ sikhi ਬਾਰੇ ਦੇ ਵਿੱਚ ਕਿਸ ਤਰ੍ਹਾਂ ਗੱਲ ਕਰਦੀ ਪਈ ਏ। ਉਹਦਾ ਨੌਲੇਜ sikhi ਬਾਰੇ ਇੰਨਾ ਵਧੀਆ ਹੈ ਕਿ ਤੁਸੀਂ ਸੁਣ ਕੇ ਹੈਰਾਨ ਰਹਿ ਗਏ ਹੋਗੇ ਕਿ ਕਿਸ ਤਰ੍ਹਾਂ ਉਹ ਗੱਲ ਕਰਦੀ ਪਈ ਏ। ਜਿਹੜੇ ਗੁਰੂ ਨੇ ਉਹਨਾਂ ਦੇ ਬਾਰੇ ਵਿੱਚ ਉਹਨੇ ਇਹ ਗੱਲ ਕੀਤੀ ਏ, ਨਾਲ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਵਿੱਚ ਗੱਲ ਕਰਦੀ ਪਈ ਏ, ਨਾਲ ਇੱਥੇ ਜਿਤਨੀ ਜਿੰਨੀ ਰਿਸਪੈਕਟ ਦੇ ਨਾਲ ਗੱਲ ਕਰਦੀ ਪਈ ਏ, ਇਹ ਵੇਖ ਕੇ ਤੁਸੀਂ ਵੀ ਤੁਹਾਨੂੰ ਬਹੁਤ ਜ਼ਿਆਦਾ ਹੈਰਤ ਹੋਈ ਹੋਏਗੀ। ਬਟ ਇੱਥੇ ਰਿਸਪੈਕਟ ਹਰ ਮਜ਼ਹਬ ਨੂੰ ਦੇਣੀ ਚਾਹੀਦੀ ਹੈ, ਇੱਕ ਜਿਹੜਾ ਸਨਮਾਨ ਦੇਣਾ ਚਾਹੀਦਾ ਹੈ, ਹਰ ਕਿਸੇ ਦਾ ਰਾਈਟ ਹੈ ਰਿਸਪੈਕਟ। ਤੇ ਇਹ ਚੀਜ਼ ਵੇਖ ਕੇ ਕਿ pakistan ਦੇ ਵਿੱਚ ਮੁਸਲਿਮ ਜਿਹੜੇ ਸਿੱਖਾਂ ਦੀ ਕਿੰਨੀ ਰਿਸਪੈਕਟ ਕਰਦੇ ਨੇ, ਆਮ ਸ਼ੋਰ ਤੁਹਾਨੂੰ ਬਹੁਤ ਬਹੁਤ ਵਧੀਆ ਲੱਗਿਆ ਹੋਵੇਗਾ। ਇਹ ਆਫੀਸਰ ਕੁੜੀ, ਇਹਨੇ ਜੋ ਵੀ ਗੱਲਾਂ ਕੀਤੀਆਂ ਨੇ, ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ ਹੈ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।